ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਅੱਜ ਦਾ ਟੌਪਿਕ ਹੈ ਵਾਹਿਗੁਰੂ ਜੀ, ਆਪਾਂ ਲੈ ਕੇ ਆਏ ਹਾਂ ਕਿ ਕੁੱਤੇ ਨੂੰ ਰੋਟੀ ਖਵਾਉਣ ਦੇ ਨਾਲ ਕੀ ਕੁਛ ਹੁੰਦਾ ਹੈ। ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਆਪਣਾ ਟੌਪਿਕ ਸੀਗਾ ਵਾਹਿਗੁਰੂ ਜੀ ਕਿ ਕਾਲੇ ਕੁੱਤੇ ਨੂੰ ਰੋਟੀ ਪਾਉਣ ਨਾਲ ਤੁਹਾਡੇ ਕਿਸ ਤਰ੍ਹਾਂ ਕੰਮ ਕਾਰਜ ਸਵਰਦੇ ਆ। ਤੇ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਗੁਰਬਾਣੀ ਅਨੁਸਾਰ ਆਪਾਂ ਵਿਚਾਰ ਕਰੀਏ ਕਿ ਜੇਕਰ ਆਪਾਂ ਕੁੱਤੇ ਨੂੰ ਰੋਟੀ ਪਾ ਰਹੇ ਹਾਂ ਤਾਂ ਵਾਹਿਗੁਰੂ ਜੀ ਉਹਦੇ ਲਈ ਆਪਾਂ ਨੂੰ ਜ਼ਰੂਰੀ ਨਹੀਂ ਹੈ ਕਾਲਾ ਕੁੱਤਾ, ਕਿਉਂਕਿ ਜੇਕਰ ਆਪਾਂ ਕਿਸੇ ਭੁੱਖੇ ਪੇਟ ਨੂੰ ਰਜਾ ਰਹੇ ਹਾਂ ਤਾਂ ਉਹਦੇ ਲਈ ਵਾਹਿਗੁਰੂ ਜੀ ਜ਼ਰੂਰੀ ਨਹੀਂ ਆਪਾਂ ਵੇਖਣਾ, ਰੰਗ ਨਹੀਂ ਦੇਖਣਾ, ਰੂਪ ਨਹੀਂ ਦੇਖਣਾ ਗਾ। ਕਿਉਂਕਿ ਗੁਰੂ ਮਹਾਰਾਜ ਦਾ ਜਿਹੜਾ ਪ੍ਰਸ਼ਾਦਾ ਹੈ, ਜਿਵੇਂ ਵਾਹਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਲੰਗਰ ਪ੍ਰਥਾ ਸ਼ੁਰੂ ਕੀਤੀ ਸੀਗੀ, ਤਾਂ ਜਦੋਂ ਉਹਨਾਂ ਨੇ ਸ਼ੁਰੂ ਕੀਤੀ ਵਾਹਿਗੁਰੂ ਜੀ, ਕੀ ਉਹਨਾਂ ਨੇ ਜਦੋਂ ਸ਼ੁਰੂ ਕੀਤੀ ਤਾਂ ਕੀ ਉਹਨਾਂ ਨੇ ਇਹ ਦੇਖਿਆ ਕਿ ਕੋਈ ਕਿਹੜੀ ਕਾਸਟ ਨਾਲ ਜਾਂ ਕਿਸੇ ਦਾ ਰੰਗ ਕਾਲਾ? ਜਾਂ ਹੁਣ ਵੀ ਆਪਾਂ ਗੁਰੂ ਘਰਾਂ ਦੇ ਵਿੱਚ ਜਦੋਂ ਆਪਾਂ ਲੰਗਰ ਪ੍ਰਸ਼ਾਦਾ ਛਕਣ ਜਾਂਦੇ ਹਾਂ, ਕੀ ਉੱਥੇ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ ਜਾਂ ਲੰਗਰ ਘਰ ਦੇ ਵਿੱਚ ਆਪਾਂ ਜਾਂਦੇ ਹਾਂ, ਕੀ ਉੱਥੇ ਗੇਟ 'ਤੇ ਪੁੱਛਿਆ ਜਾਂਦਾ ਕਿ ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ, ਜਾਂ ਆਪਣਾ ਰੰਗ ਦੇਖਿਆ ਜਾਂਦਾ ਜਾਂ ਆਪਣਾ ਰੂਪ ਦੇਖਿਆ ਜਾਂਦਾ ਹੈਗਾ? ਨਹੀਂ ਦੇਖਿਆ ਜਾਂਦਾ ਨਾ ਵਾਹਿਗੁਰੂ ਜੀ। ਉੱਥੇ ਗੁਰੂ ਘਰ ਦੇ ਵਿੱਚ, ਲੰਗਰ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਕਾਸਟ ਦਾ ਆ ਜਾਵੇ, ਕਿਸੇ ਵੀ ਰੰਗ ਦਾ ਆ ਜਾਵੇ, ਕਿਸੇ ਵੀ ਰੂਪ ਦਾ ਆ ਜਾਵੇ, ਤਾਂ ਉਹਨੂੰ ਲੰਗਰ ਪ੍ਰਸ਼ਾਦਾ ਉੱਥੇ ਛਕਾਇਆ ਜਾਂਦਾ ਗਾ। ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਤਾਂ ਸ਼ੁਰੂ ਕੀਤੀ ਸੀਗੀ ਵਾਹਿਗੁਰੂ ਜੀ, ਭੁੱਖੇ ਪੇਟ ਨੂੰ ਰਜਾਉਣ ਦੇ ਲਈ, ਠੀਕ ਹੈ। ਇਸੇ ਤਰ੍ਹਾਂ ਜੇਕਰ ਆਪਾਂ ਜਾਨਵਰਾਂ ਨੂੰ ਰੋਟੀ ਪਾ ਰਹੇ ਹਾਂ ਤਾਂ ਵਾਹਿਗੁਰੂ ਜੀ ਉੱਥੇ ਆਪਾਂ ਇਹ ਨਹੀਂ ਦੇਖਣਾ ਕਿ ਕਾਲਾ ਕੁੱਤਾ ਹੈ, ਚਿੱਟਾ ਕੁੱਤਾ, ਜਾਂ ਉਹਦਾ ਆਪਾਂ ਰੰਗ ਰੂਪ ਨਹੀਂ ਦੇਖਣਾ ਗਾ, ਠੀਕ ਹੈ। ਲੰਗਰ ਛਕਾਉਣ ਦਾ ਮਤਲਬ ਇਹ ਹੈ ਕਿ ਭੁੱਖੇ ਪੇਟ ਨੂੰ ਰਜਾਉਣਾ, ਠੀਕ ਹੈ।
ਕਿਉਂਕਿ ਜਦੋਂ ਆਪਾਂ ਕਿਸੇ ਭੁੱਖੇ ਪੇਟ ਨੂੰ ਰਜਾਉਂਦੇ ਹਾਂ ਨਾ ਵਾਹਿਗੁਰੂ ਜੀ, ਫਿਰ ਉਹਦੇ ਅੰਦਰੋਂ ਅਸੀਸਾਂ ਨਿਕਲਦੀਆਂ ਨੇ। ਹੁਣ ਕਹਿੰਦੇ ਹੁੰਦੇ ਨੇ ਗੁਰੂ ਘਰ ਦੇ ਵਿੱਚ ਨਾ ਸਭ ਤੋਂ ਵੱਡਾ ਦਿੱਤਾ ਜਿਹੜਾ ਦਾਨ ਹੈ ਆਪਣਾ ਕਿਹੜਾ ਫਲਦਾ? ਅਨਾਜ ਦਾ। ਕਿਉਂ ਫਲਦਾ? ਕਿਉਂਕਿ ਜਦੋਂ ਆਪਾਂ ਆਪਣੇ ਘਰ ਦੇ ਵਿੱਚੋਂ, ਆਪਣੇ ਰਾਸ਼ਨ ਦੇ ਵਿੱਚੋਂ ਰਾਸ਼ਨ ਲੈ ਕੇ ਜਾਂਦੇ ਹਾਂ, ਅਨਾਜ ਲੈ ਕੇ ਜਾਂਦੇ ਹਾਂ, ਆਟਾ ਲੈ ਕੇ ਜਾਂਦੇ ਹਾਂ, ਦਾਲਾਂ ਲੈ ਕੇ ਜਾਂਦੇ ਹਾਂ, ਤਾਂ ਉਹ ਗੁਰੂ ਘਰ ਦੇ ਉੱਥੇ ਲੰਗਰ ਦੇ ਪ੍ਰਸ਼ਾਦੇ ਦੇ ਵਿੱਚ ਉਹ ਵਰਤੀਆਂ ਜਾਂਦੀਆਂ ਨੇ। ਅਤੇ ਜਦੋਂ ਉਹ ਲੰਗਰ ਪ੍ਰਸ਼ਾਦੇ ਦੇ ਵਿੱਚ ਵਰਤੀਆਂ ਜਾਂਦੀਆਂ ਤਾਂ ਉੱਥੇ ਵਾਹਿਗੁਰੂ ਜੀ ਉਹ ਸੰਗਤਾਂ ਨੂੰ ਛਕਾਇਆ ਜਾਂਦਾ। ਤਾਂ ਤੁਸੀਂ ਇਹ ਦੇਖੋ ਵੀ ਚਾਹੇ ਕੋਈ ਕਿੰਨਾ ਵੀ ਕੋਈ ਗੁੱਸੇਖੋਰ ਹੋਵੇ, ਕੋਈ ਕਿੰਨਾ ਵੀ ਮਤਲਬ ਬੁਰੀ ਆਦਤ ਵਾਲਾ ਇਨਸਾਨ ਹੋਵੇ, ਪਰ ਤੁਸੀਂ ਦੇਖਿਆ ਹੋਣਾ ਜਦੋਂ ਗੁਰੂ ਘਰਾਂ ਦੇ ਵਿੱਚ, ਲੰਗਰ ਘਰ ਦੇ ਵਿੱਚ ਪ੍ਰਸ਼ਾਦਾ ਸੰਗਤ ਛਕਦੀ ਹੈ ਤਾਂ ਉਹਨਾਂ ਦੇ ਅੰਦਰੋਂ ਅਸੀਸਾਂ ਹੀ ਨਿਕਲਦੀਆਂ ਨੇ, ਠੀਕ ਹੈ। ਤਾਂ ਕਰਕੇ ਜਦੋਂ ਇਹ ਜਿਹੜਾ ਆਪਾਂ ਰਾਸ਼ਨ ਪਾਣੀ ਦੇਣ ਜਾਂਦੇ ਹਾਂ ਹੈ ਨਾ, ਤਾਂ ਉਹ ਕਿਸੇ ਦੇ ਮੂੰਹ ਦੇ ਵਿੱਚ ਪੈਂਦਾ, ਭੁੱਖੇ ਪੇਟ ਨੂੰ ਰਜਾਉਂਦਾ, ਤਾਂ ਉਹਦੀਆਂ ਅਸੀਸਾਂ ਨਿਕਲੀਆਂ ਹੋਈਆਂ ਵਾਹਿਗੁਰੂ ਜੀ ਆਪਾਂ ਨੂੰ ਉਹ ਜ਼ਰੂਰ ਲੱਗ ਜਾਂਦੀਆਂ ਨੇ। ਤਾਂ ਕਰਕੇ ਕਹਿੰਦੇ ਨੇ ਨਾ ਵੀ ਕੋਈ ਰੂਪ ਨਾ ਦੇਖੋ, ਰੰਗ ਨਾ ਦੇਖੋ, ਠੀਕ ਹੈ। ਹੁਣ ਜਿਹੜੇ ਜਾਨਵਰਾਂ ਨੂੰ ਰੋਟੀ ਖਵਾਉਣੀ ਹੈ, ਹੈ ਨਾ, ਜਿਹੜੇ ਗਲੀਆਂ ਦੇ ਵਿੱਚ ਕੁੱਤੇ ਤੁਰੇ ਫਿਰਦੇ ਆ, ਉਹਨਾਂ ਨੂੰ ਰੋਟੀ ਖਵਾਉਣੀ ਹੈ, ਤਾਂ ਵਾਹਿਗੁਰੂ ਜੀ ਕੀ ਕਰਿਆ ਕਰੋ, ਜਦੋਂ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਨ ਲੱਗਦੇ ਹੋ, ਹੈ ਨਾ, ਇਹ ਜਦੋਂ ਆਪਾਂ ਘਰ ਦੇ ਵਿੱਚ ਰੋਟੀ ਬਣਾਉਣ ਲੱਗਦੇ, ਸਭ ਤੋਂ ਤਵੇ 'ਤੇ ਪਹਿਲੀ ਰੋਟੀ ਤੁਸੀਂ ਜਦੋਂ ਪਾਉਂਦੇ ਹੋ ਤਾਂ ਗੁਰੂ ਮਹਾਰਾਜ ਨੂੰ ਯਾਦ ਕਰ ਲਿਆ ਕਰੋ, ਵਾਹਿਗੁਰੂ ਸਿਮਰਨ ਕਰ ਲਿਆ ਕਰੋ ਅਤੇ ਪਹਿਲੀ ਰੋਟੀ ਤੁਸੀਂ ਜਾਨਵਰਾਂ ਵਾਸਤੇ ਪਕਾਉਣੀ ਆ। ਗੁਰੂ ਮਹਾਰਾਜ ਦੇ ਨਾਮ ਦੀ ਪਹਿਲੀ ਰੋਟੀ ਪਕਾ ਲਿਆ ਕਰੋ। ਉਹ ਰੋਟੀ ਤੁਸੀਂ ਬਾਹਰ ਤੁਸੀਂ ਪੰਛੀਆਂ ਲਈ ਵੀ ਛੋਟੇ ਛੋਟੇ ਟੁਕੜੇ ਕਰਕੇ ਸੱਟ ਸਕਦੇ ਹੋ, ਤੁਸੀਂ ਕੁੱਤੇ ਨੂੰ ਵੀ ਪਾ ਸਕਦੇ ਹੋ, ਠੀਕ ਹੈ। ਉਸ ਨਾਲ ਕੀ ਹੋਊਗਾ ਵਾਹਿਗੁਰੂ ਜੀ, ਜਿਹੜਾ ਭੁੱਖੇ ਪੰਛੀ ਹੋਣਗੇ ਜਾਂ ਭੁੱਖੇ ਜਾਨਵਰ ਹੋਣਗੇ, ਉਹ ਰੱਜ ਜਾਣਗੇ। ਜਦੋਂ ਉਹ ਵੀ ਵਾਹਿਗੁਰੂ ਜੀ ਆਪਾਂ ਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ, ਪਰ ਉਹ ਨਾ ਅਸੀਸਾਂ ਦਿੰਦੇ ਆ। ਤੁਸੀਂ ਇਹ ਦੇਖੋ, ਜਦੋਂ ਆਪਾਂ ਕਿਸੇ ਗਲੀ ਵਾਲਾ ਕੋਈ ਜਾਨਵਰ ਹੁੰਦਾ ਹੈਗਾ, ਆਪਾਂ ਉਹਨੂੰ ਗਲੀ ਵਾਲਾ ਮੰਨ ਲਓ ਕੁੱਤਾ ਹੀ ਹੁੰਦਾ, ਜਦੋਂ ਆਪਾਂ ਉਹਨੂੰ ਰੋਟੀ ਪਾਉਣ ਲੱਗ ਜਾਂਦੇ ਹਾਂ, ਫਿਰ ਉਹ ਕਿੰਨਾ ਆਪਣੇ ਪ੍ਰਤੀ ਪਿਆਰ ਜਤਾਉਂਦਾ, ਉਹ ਤੁਸੀਂ ਦੇਖਿਆ ਹੋਊਗਾ ਬਹੁਤ, ਹੈ ਨਾ, ਉਹ ਪੂਛ ਜਿਹੀ ਹਿਲਾਉਂਦਾ ਹੈਗਾ, ਕਿੰਨਾ ਉਹ ਪਿਆਰ ਜਤਾਉਂਦਾ ਹੈਗਾ, ਠੀਕ ਹੈ। ਅਤੇ ਕਈ ਤਾਂ ਗਲੀ ਵਾਲੇ ਕੁੱਤੇ ਇਹੋ ਜਿਹੇ ਹੁੰਦੇ ਆ, ਜਦੋਂ ਆਪਾਂ ਉਹਨੂੰ ਰੋਟੀ ਪਾਣੀ ਪਿਆਉਣ ਲੱਗ ਜਾਂਦੇ ਨਾ, ਫਿਰ ਉਹ ਆਪਣੀ ਵਫਾਦਾਰੀ ਦਿਖਾਉਂਦੇ। ਵਫਾਦਾਰੀ ਵਾਹਿਗੁਰੂ ਜੀ ਉਹ ਕਿਵੇਂ ਦਿਖਾਉਂਦੇ ਆ? ਫਿਰ ਉਹ ਆਪਣੇ ਗੇਟ 'ਤੇ ਬਹਿਣਾ ਸ਼ੁਰੂ ਕਰ ਦਿੰਦੇ ਆ ਅਤੇ ਜੇ ਤੁਹਾਡੇ ਨੇੜੇ ਗੇਟ ਦੇ ਨੇੜੇ ਚਿੜੀ ਵੀ ਫਰਕੇ ਨਾ, ਉਹ ਚੀਜ਼ ਦਾ ਵੀ ਉਹ ਧਿਆਨ ਰੱਖਦੇ ਆ, ਹੈ ਨਾ।
ਤਾਂ ਇਸ ਤਰ੍ਹਾਂ ਵਾਹਿਗੁਰੂ ਜੀ, ਜੇਕਰ ਤੁਸੀਂ ਜਾਨਵਰਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹੋ ਨਾ, ਤਾਂ ਉਸ ਦੇ ਰੰਗ ਰੂਪ ਦੇ ਵਿੱਚ ਨਾ ਜਾਓ, ਠੀਕ ਹੈ। ਗੁਰਬਾਣੀ ਦੇ ਵਿੱਚ ਵਾਹਿਗੁਰੂ ਜੀ ਕਿਤੇ ਨਹੀਂ ਲਿਖਿਆ ਗਾ ਕਿ ਕਾਲੇ ਕੁੱਤੇ ਨੂੰ ਜਾਂ ਕਾਲੀ ਚਿੜੀ ਨੂੰ ਜਾਂ ਕਿਸੇ ਵੀ ਕਾਸਟ ਨੂੰ ਲੈ ਕੇ ਇਹ ਨਹੀਂ ਲਿਖਿਆ ਗਾ ਕਿ ਤੁਸੀਂ ਉਹਨੂੰ ਰੋਟੀ ਪਾਣੀ ਛਕਾਓ। ਜੋ ਵੀ ਜਿਹੜੀਆਂ ਇਹ ਗਲਤ ਧਾਰਨਾਵਾਂ ਜੋ ਵੀ ਚੱਲ ਰਹੀਆਂ ਨੇ, ਉਹ ਸਭ ਗਲਤ ਹੈ। ਗੁਰਬਾਣੀ ਅਨੁਸਾਰ ਵਾਹਿਗੁਰੂ ਜੀ ਲਿਖਿਆ ਕਿ ਭੁੱਖੇ ਪੇਟ ਨੂੰ ਰਜਾਉਣਾ, ਠੀਕ ਹੈ, ਉਹ ਚਾਹੇ ਕੋਈ ਵੀ ਹੈ, ਭੁੱਖੇ ਪੇਟ ਨੂੰ ਰਜਾਉਣਾ ਹੈਗਾ, ਠੀਕ ਹੈ। ਤਾਂ ਵਾਹਿਗੁਰੂ ਜੀ, ਇਸ ਲਈ ਕੋਈ ਵਹਿਮ ਭਰਮ ਨਾ ਕਰਿਆ ਕਰੋ। ਜਦੋਂ ਆਪਾਂ ਗੁਰਬਾਣੀ ਨਾਲ ਵਾਹਿਗੁਰੂ ਜੀ ਜੁੜ ਜਾਂਦੇ ਹਾਂ ਨਾ, ਫਿਰ ਆਪਾਂ ਨੂੰ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਨਾ ਚਾਹੀਦਾ ਗਾ। ਈਵਨ ਕਿ ਜੇਕਰ ਤੁਸੀਂ ਗੁਰੂ ਸਾਹਿਬ ਦਾ ਨਾਮ ਵੀ ਲੈ ਰਹੇ ਹੋ ਨਾ, ਗੁਰੂ ਸਾਹਿਬ ਦੀ ਬਾਣੀ ਪੜ੍ਹ ਰਹੇ ਹੋ, ਮਰਿਆਦਾ ਅਨੁਸਾਰ ਪੜ੍ਹੋ, ਮਰਿਆਦਾ ਰੱਖਣੀ ਜ਼ਰੂਰੀ ਹੈ, ਪਰ ਬਹੁਤ ਜ਼ਿਆਦਾ ਵਹਿਮ ਭਰਮ ਕਿਸੇ ਤਰ੍ਹਾਂ ਦੇ ਨਾ ਕਰਿਆ ਕਰੋ, ਕਿਉਂਕਿ ਭੋਲੇਪਨ ਦੇ ਵਿੱਚ ਕਹਿੰਦੇ ਗੁਰੂ ਮਹਾਰਾਜ ਜ਼ਿਆਦਾ ਬਖਸ਼ਿਸ਼ਾਂ ਕਰਦੇ, ਗੁਰੂ ਮਹਾਰਾਜ ਨਾ ਜਲਦੀ ਗੋਦ ਦੇ ਵਿੱਚ ਬਿਠਾਉਂਦੇ ਆ। ਜਦੋਂ ਆਪਾਂ ਭੋਲੇਪਨ ਦੇ ਵਿੱਚ ਗੁਰੂ ਮਹਾਰਾਜ ਦਾ ਨਾਮ ਲੈਂਦੇ ਹਾਂ ਨਾ, ਤਾਂ ਕਹਿੰਦੇ ਨਾ ਗੁਰੂ ਮਹਾਰਾਜ ਜੀ ਜ਼ਿਆਦਾ ਬਖਸ਼ਿਸ਼ਾਂ ਕਰਦੇ ਆ। ਤੇ ਇਸੇ ਤਰ੍ਹਾਂ ਵਾਹਿਗੁਰੂ ਜੀ ਆਪਾਂ ਨੂੰ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਨਾ ਚਾਹੀਦਾ ਗਾ, ਠੀਕ ਹੈ। ਜਿਹੜੀ ਤਵੇ ਦੀ ਪਹਿਲੀ ਰੋਟੀ ਉਹ ਗੁਰੂ ਮਹਾਰਾਜ ਦਾ ਨਾਮ ਲੈ ਕੇ ਜ਼ਰੂਰ ਤੁਸੀਂ ਬਣਾਓ। ਤੁਸੀਂ ਬਾਹਰ ਕਿਸੇ ਵੀ ਜਾਨਵਰ ਨੂੰ ਛਕਾ ਸਕਦੇ ਹੋ, ਗਾਂ ਨੂੰ ਛਕਾ ਸਕਦੇ ਹੋ, ਕਿਸੇ ਵੀ ਜਾਨਵਰ ਨੂੰ ਤੁਸੀਂ ਛਕਾ ਸਕਦੇ ਹੋ। ਅਤੇ ਜੇਕਰ ਕਈ ਵਾਰੀ ਜਿਵੇਂ ਹੁਣ ਮੈਂ ਇਸ ਤਰ੍ਹਾਂ ਕਰਦੀ ਹੁੰਦੀ ਹਾਂ ਵਾਹਿਗੁਰੂ ਜੀ, ਵੀ ਕਈ ਵਾਰੀ ਨਾ ਜਿਹੜੇ ਬਾਹਰ ਕੋਈ ਜਾਨਵਰ ਨਹੀਂ ਮਿਲਦਾ ਗਾ, ਜਾਂ ਤਾਂ ਫਿਰ ਛੋਟੇ ਛੋਟੇ ਟੁਕੜੇ ਕਰਕੇ ਪੰਛੀਆਂ ਲਈ ਉਹ ਸੱਟ ਦਈਦੀ ਆ, ਜਾਂ ਫਿਰ ਜੇ ਅਜਿਹਾ ਵੀ ਨਾ ਹੋਵੇ, ਕਈ ਵਾਰੀ ਸੁਬਾਹ ਇੰਨਾ ਕੁ ਸ਼ਡਿਊਲ ਬਿਜੀ ਹੁੰਦਾ, ਫਿਰ ਸਾਰੇ ਪਰਿਵਾਰ ਨੂੰ ਗੁਰੂ ਮਹਾਰਾਜ ਦਾ ਪ੍ਰਸ਼ਾਦਾ ਸਮਝ ਕੇ, ਜਿਵੇਂ ਪ੍ਰਸ਼ਾਦ ਸਮਝ ਕੇ ਥੋੜ੍ਹੀ ਥੋੜ੍ਹੀ ਉਹ ਛਕਾ ਦਈਦੀ ਹੁੰਦੀ ਹੈ। ਤਾਂ ਪਰ ਜੇਕਰ ਉਹ ਜਾਨਵਰਾਂ ਦੇ ਮੂੰਹ ਵਿੱਚ ਪੈ ਜਾਵੇ, ਉਸ ਤੋਂ ਵੱਡੀ ਕੋਈ ਗੱਲ ਨਹੀਂ, ਹੈ ਨਾ। ਸਭ ਤੋਂ ਵੱਡਾ ਦਾਨ ਹੈ, ਸਭ ਤੋਂ ਵੱਡਾ ਇਹ ਪੁੰਨ ਹੈ ਕਿ ਕਿਸੇ ਭੁੱਖੇ ਪੇਟ ਨੂੰ ਰਜਾ ਦੇਣਾ। ਅਤੇ ਵਾਹਿਗੁਰੂ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ ਅਤੇ ਵੀਡੀਓ ਨੂੰ ਵਾਹਿਗੁਰੂ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।